ਪੰਜ ਪਿਆਰੇ ਭਾਈ ਦਇਆ ਸਿੰਘ ਜੀ, ਜਨਮ ਸੋਲਾਂ ਸੌ ਉਣਹੱਤਰ ਈਸਵੀ, ਲਾਹੌਰ, ਪਾਕਿਸਤਾਨ, ਜੋਤੀ ਜੋਤ ਸਤਾਰਾਂ ਸੌ ਅੱਠ ਈਸਵੀ, ਸ਼੍ਰੀ ਹਜੂਰ ਸਾਹਿਬ, ਨੰਦੇੜ। ਭਾਈ ਧਰਮ ਸਿੰਘ ਜੀ, ਜਨਮ ਸੋਲਾਂ ਸੌ ਇਕਹੱਤਰ ਈਸਵੀ, ਦਿੱਲੀ ਸ਼ਹਿਰ, ਜੋਤੀ ਜੋਤ ਸਤਾਰਾਂ ਸੌ ਗਿਆਰਾਂ ਈਸਵੀ, ਸ਼੍ਰੀ ਹਜੂਰ ਸਾਹਿਬ, ਨੰਦੇੜ। ਭਾਈ ਹਿੰਮਤ ਸਿੰਘ ਜੀ, ਜਨਮ ਸੋਲਾਂ ਸੌ ਪੈਂਹਠ ਈਸਵੀ, ਜਗਨਨਾਥਪੁਰੀ, ਉੜੀਸਾ, ਜੋਤੀ ਜੋਤ ਚਮਕੌਰ ਦੀ ਜੰਗ ਵਿੱਚ ਸਤਾਰਾਂ ਸੌ ਚਾਰ ਈਸਵੀ। ਭਾਈ ਮੋਹਕਮ ਸਿੰਘ ਜੀ, ਜਨਮ ਸੋਲਾਂ ਸੌ ਅੱਸੀ ਈਸਵੀ ਵਿੱਚ ਦਵਾਰਕਾ, ਗੁਜਰਾਤ, ਜੋਤੀ ਜੋਤ ਚਮਕੌਰ ਦੀ ਜੰਗ ਵਿੱਚ ਸਤਾਰਾਂ ਸੌ ਚਾਰ ਈਸਵੀ। ਭਾਈ ਸਾਹਿਬ ਸਿੰਘ ਜੀ, ਜਨਮ ਸਥਾਨ ਬਿਦਰ, ਕਰਨਾਟਕ, ਜੋਤੀ ਜੋਤ ਚਮਕੌਰ ਦੀ ਜੰਗ ਵਿੱਚ ਸਤਾਰਾਂ ਸੌ ਚਾਰ ਈਸਵੀ।